ਅਗਰਜੀਗਾਂ ਖਾਲਸਾ ਵਾਇਗੁਰਜੀ ਕੀ ਫਤਿਹ ਅੱਜ ਦਾ ਵਿਸ਼ਾ ਹੈ ਸ਼ਹੀਦ ਭਾਈ ਮਤੀਦਾਸ ਜੀ ਪਾਈ ਸਤੀਦਾਸ ਜੀ ਅਤੇ ਪਾਈ ਦਿਆਲਾ ਜੀ ਸੇਵਾ ਕੀ ਔੜਤ ਨੀ ਵੀ ਪ੍ਰੀਤ ਹਿੰਦੁਸਤਾਨ ਦੇ ਜਲਮ ਬਾਦਸ਼ਾ ਔਰੰਗਜ਼ੇਬ ਨੂੰ ਖਬਰ ਪਹੁੰਚੀ ਸੇਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤ ਨੂੰ ਫਰਿਆਦ ਸੁਣ ਕੇ ਅੰਨ ਦੇ ਧਰਮ ਦੀ ਰੱਖਿਆ ਕਰਨ ਲਈ ਵਾਅਦਾ ਕੀਤਾ ਇਹ ਖਬਰ ਸੁਣ ਕੇ ਬਾਦਸ਼ਾ ਹੈਰਾਨ ਸੀ ਜੋ ਗੁਰੂ ਨੇ ਜੰਝੂ ਪਾਉਂਦੇ ਹਨ ਨਾਤੇ ਲਗਾਉਂਦੇ ਹਨ ਉਹ ਬ੍ਰਾਹਮਣਾਂ ਲਈ ਕਿਵੇਂ ਖੜੇ ਹੋ ਸਕਦੇ ਹਨ ਉਸ ਦੀ ਨਜ਼ਰ ਵਿੱਚ ਇਹ ਪੁੱਤ ਪ੍ਰਸਤਾਨ ਨਾਲ ਖੰਦਰਦੀ ਸੀ ਜਿਸ ਨੂੰ ਉਹ ਕਦੇ برداشت ਨਹੀਂ ਕਰ ਸਕਦਾ ਸੀ ਉਸਨੇ ਲੋਹਾਰ ਦੇ ਸੂਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗਿਫਤਾਰ ਕਰਨ ਲਈ ਬੇੜੀ ਪਾ ਕੇ ਕੈਦ ਕਰ ਲਿਆ ਜਾਵੇ ਪੰਜਾਬ ਦੇ ਸੂਬੇਦਾਰ ਨੇ ਸਰਹੰਦ ਦੇ ਫੌਜਦਾਰ ਦੀਵਾਨ ਦਿਲਵਾਰ ਖਾਨ ਨੂੰ ਜਿਸ ਦੇ ਅਧੀਨ ਸ਼੍ਰੀ ਅਨੰਦਪੁਰ ਸਾਹਿਬ ਨਗਰ ਆਉਂਦਾ ਹੈ ਨੋ ਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਵੋ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਸਿੱਖਾਂ ਦੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨਾਲ ਮਲਕਪੁਰ ਰੰਗੜੇ ਪਹੁੰਚੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਸ੍ਰੀ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਭਾਈ ਦਰਗਮਲ ਜੋਗੀ ਦੀਵਾਨ ਦੇ ਰੂਪ ਵਿੱਚ ਸੇਵਾ ਕਰਦੇ ਹੋਏ ਸੰਤ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਸ਼੍ਰੀ ਗੁਰੂ ਅਨੰਦ ਸਾਹਿਬ ਵਜ਼ਾਉਣ ਵੇਲੇ ਰਹੇ ਸਨ ਅਤੇ ਹੁਣ ਬਿਰਧ ਹੋ ਚੁੱਕੇ ਸਨ ਦੇਵਪਤੀ ਜੇ ਭਾਈ ਮਤੀਦਾਸ ਜੀ ਦੇ ਪੁੱਤਰ ਰਮਚੰਦ ਜੀ ਨੂੰ ਗੁਰੂ ਸਾਹਿਬ ਦਾ ਦੀਵਾਨ ਥਾਪ ਕੇ ਥਾਪ ਦਿੱਤਾ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪੁਰਬ ਦੀ ਯਾਤਰਾ ਮੇਰੇ ਭਾਈ ਮਤੀਦਾਸ ਜੀ ਗੁਰੂ ਗੁਰੂ ਜੀ ਦੇ ਅੰਗ ਸੰਗ ਰਹੇ ਅਤੇ ਸਨ 1675 ਈਸਵੀ ਵਿੱਚ ਜਦੋਂ ਗੁਰੂ ਸਾਹਿਬ ਜੀ ਨੇ ਸ਼੍ਰੀ ਗੋਬਿੰਦ Rai ਜੀ ਨੂੰ ਗੁਰਿਆਈ ਸੌਂਪੀ ਤਾਂ ਉਸ ਵੇਲੇ ਭਾਈ ਮਤੀਦਾਸ ਜੀ ਵੀ ਮੌਜੂਦ ਸਨ। ਭਾਈ ਮਤੀਦਾਸ ਜੀ ਕੋਸ਼ਲ ਪ੍ਰਬੰਧਕ ਸਨ ਅਤੇ ਗੁਰੂ ਦੇ ਲੰਗਰ ਆਦੀ ਦਾ ਸਾਰਾ ਪ੍ਰਬੰਧ ਆਪ ਦੇਖਦੇ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਉਹਨਾਂ ਦੇ ਸਾਥ ਉਹਨਾਂ ਦੇ ਭਰਾਤਾ ਭਾਈ ਮਤੀਦਾਸ ਜੀ ਵੀ ਸਨ ਦੇ ਸਨ ਭਾਈ ਮਤੀਦਾਸ ਜੀ ਨੂੰ ਦਿਲੇ ਵਿੱਚ ਨੰਬਰ 1675 ਈਸਵੀ ਵਿੱਚ ਅਰਨੋਲਡ ਚੀਰ ਕੇ ਸ਼ਹੀਦ ਕਰ ਦਿੱਤਾ ਗਿਆ ਭਾਈ ਮਤੀਦਾਸ ਜੀ ਨੂੰ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਨੂੰ ਠਗਰਾ ਠਗਰਾ ਦੀ ਤੀਜਾ ਦਾ ਸਿਰ ਜਦ ਸਿਰ ਤੇ ਆਰਾ ਚੱਲਿਆ ਤਾਂ ਭਾਈ ਮਤੀਦਾਸ ਜੀ ਨੇ ਜਦ ਜਬ ਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ ਜਦੋਂ ਤੱਕ ਸਰੀਰ ਉਤੇ ਆਲਾ ਚੱਲਦਾ ਰਿਹਾ ਗੁਰਬਾਣੀ ਦਾ ਪਾਠ ਵੀ ਨਾਲ ਚੱਲਦਾ ਰਿਹਾ ਭਾਈ ਮਕੀਦਾਸ ਜੀ ਦੇ ਛੋਟੇ ਭਰਾ ਭਾਈ ਸਤੀਦਾਸ ਜੀ ਵੀ ਕਈ ਖੂਬੀਆਂ ਦੇ ਮਾਲਕ ਸਨ ਉਹ ਫਾਰਸੀ ਦੇ ਚੰਗੇ ਦਿਵਾਨ ਸਨ ਭਾਈ ਸਾਹਿਬ ਜੋ ਸ਼ਬਦ ਉਚਾਰਨ ਕਰਦੇ ਸਨ ਭਾਈ ਸਾਹਿਬ ਉਹਨਾਂ ਦੀ ਫਾਰਸੀ ਵਿੱਚ ਅਨੁਵਾਦ ਕਰੀ ਜਾਂਦੇ ਜਦੋਂ ਕੋਈ ਮੁਸਲਮਾਨ ਫਕੀਰ ਗੁਰੂ ਜੀ ਕੋਲ ਆਉਂਦਾ ਤਾਂ ਭਾਈ ਸਤੀਦਾਸ ਜੀ ਗੁਰੂ ਸਾਹਿਬ ਜੀ ਦੇ ਚਰਣਾ ਰਚਨਾ ਦਾ ਫਾਰਸੀ ਵਿੱਚ ਅਨੁਵਾਦ ਕਰਕੇ ਸਮਝਾ ਦਿੰਦੇ ਸਨ ਭਾਈ ਸਤੀਦਾਸ ਜੀ ਸਦਾ ਆਪਣੇ ਵੱਡੇ ਪ੍ਰਣਾ ਨਾ ਰਹਿੰਦੇ ਸਨ ਜਿੱਤੇ ਜਿੱਥੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਭਾਈ ਮਤੀਦਾਸ ਜੀ ਗਏ ਭਾਈ ਸਤੀਦਾਸ ਜੀ ਵੀ ਗੁਰੂ ਜੀ ਦੀ ਸੇਵਾ ਕਰਦੇ ਰਹੇ ਪਰ ਸਤੀਦਾਸ ਜੀ ਨੂੰ ਵੀ ਮਗਲਾ ਕੋਮਤ ਵੱਲ ਰੂਹ ਵਿੱਚ ਲਪੇਟ ਕੇ ਅੱਗ ਵਿੱਚ ਲਾ ਕੇ ਕਸ਼ਟ ਦੇ ਕੇ ਸ਼ਹੀਦ ਕੀਤਾ ਗਿਆ ਪਰੰਤੂ ਸਦਕੇ ਜਾਈਏ ਗੁਰੂ ਜੀ ਤੇ ਐਨਾ ਸਿੱਖਾ ਨੇ ਜਿਨ੍ਹਾਂ ਨੇ ਕਸ਼ਟ ਚੱਲੇ ਸ਼ਹੀਦੀ ਪ੍ਰਾਪਤ ਕੀਤੀ ਪਰ ਜਦਮ ਹਕੂਮਤ ਅੱਗੇ ਝੁਕੇ ਨਹੀਂ ਜੇਕਰ ਸਿੱਖੀ ਜੀਵਨ ਦਾ ਅਦਰਸ਼ ਸਤਗੁਰ ਦੀ ਨਿਰੰਤਰ ਸੇਵਾ ਕਰਨ ਅਤੇ ਆਪਣੇ ਇਸ਼ਟ ਲਈ ਜੀਵਨ ਕੁਰਬਾਨ ਕਰਨਾ ਹੈ ਤਾਂ ਹੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੂਰਨ ਸਿੱਖ ਸਨ ਜਿਨ੍ਹਾਂ ਨੇ ਸਿੱਖੀ ਸੀ ਤੱਕ ਆਖਰੀ ਦਮ ਤੱਕ ਨਿਭਾਇਆ ਅਤੇ ਜੀਵਤ ਜੀਵਤ ਸਾਈ ਸੇਵਿਓ ਆਪਣਾ ਦੇ ਗੁਰਵਾਗ ਦੇ ਅਮਲ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ ਅਤੇ ਸੇਵਕੀ ਔੜਕ ਨਹੀਂ ਵੀ ਪ੍ਰੀਤ ਦੇ ਗੁਰਬਾਖ ਅਨੁਸਾਰ ਭਾਈ ਮਤੀਦਾਸ ਜੀ ਅਤੇ ਭਾਈ ਸਤਦਾਸ ਜੀ ਦੀ ਪ੍ਰੀਤ ਗੁਰ ਚਰਣਾ ਵਿੱਚ ਅਖੀਰ ਤੱਕ ਨਿਭਾਈ ਭਾਈ ਦਿਆਲਾ ਜੀ ਵੀ ਗੁਰੂ ਕਰਦੇ ਅਨੰਨ ਸਿੱਖ ਸਨ ਗੁਰੂ ਸਾਹਿਬ ਜਦੋਂ ਆਸਮਾਨ ਗਏ ਆਸਮਾਨ ਗਏ ਉਦੋਂ ਭਾਈ ਦਿਆਲਾ ਜੀ ਨਾਲ ਸਨ ਜਦੋਂ ਗੁਰੂ ਸਾਹਿਬ ਨੂੰ ਕੈਦ ਕੀਤਾ ਗਿਆ ਉਦੋਂ ਵੀ ਉਹ ਨਾਲ ਹੀ ਸਨ ਉਹਨਾਂ ਨੇ ਉਬਲਦੇ ਪਾਣੀ ਵਿੱਚ ਸ਼ਹੀਦ ਕੀਤਾ ਗਿਆ ਭਾਈ ਦਿਆਲਾ ਜੀ ਨੂੰ ਵੀ ਸ਼ਹੀਦ ਕਰਨ ਤੋਂ ਪਹਿਲਾਂ ਇਸ ਨੂੰ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਨੇ ਠੁਕਰਾ ਦਿੱਤੀ ਪ੍ਰੰਤ ਉਪਰੰਤ ਉਹਨਾਂ ਨੂੰ ਇਸੇ ਦੇ ਕੇ ਸ਼ਹੀਦ ਕਰ ਦਿੱਤਾ ਅਤੇ ਇਹ ਸਾਰਾ ਮਨਜੁਗ ਗੁਰੂ ਜੀ ਅਤੇ ਦਿਲੀ ਨਿਵਾਸੀਆਂ ਨੇ ਵੀ ਵੇਖਿਆ ਗੁਰੂ ਜਿਸ ਦੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇਹ ਤਿੰਨ ਸਿੱਖ ਭਾਈ ਮਤੀ达ਲ ਜੀ ਭਾਈ ਸਤੀ达 ਜੀ ਅਤੇ ਭਾਈ ਦਿਆਲਾ ਜੀ ਸ਼ਹੀਦ ਤਾਂ ਹੋਏ ਵੈਰ ਡਰੇ ਨਹੀਂ ਚੁਕੇ ਨਹੀਂ ਅੰਨ ਨੇ ਸਿੱਖੀ ਸ਼ਹੀਦੀ ਨੂੰ ਸਿੱਖੀ ਦਾ ਇਸ ਨੇ ਹਸਾਰੇ ਜਹਾਨ ਵਿੱਚ ਫੈਲਾ ਦਿੱਤਾ ਕਿ ਅਸਲੀ ਸੇਵਾ ਉਹ ਹੈ ਜੋ ਆਖਰੀ ਸਾਹ ਤੱਕ ਨਿਭਾਏ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤ